ਹਾਂਜੀ ਦੋਸਤੋ, ਜੋ ਅੱਜ ਅਸੀਂ ਇਹ ਆਪਣਾ ਘਰ ਬਿਰਧ ਆਸ਼ਰਮ ਦੇ ਵਿੱਚ ਪਹੁੰਚੇ ਹੋਏ ਹਾਂ। ਆਪਾਂ ਜੋ ਅੱਜ ਬਾਬਾ ਜੀ ਵਿਸਾਖੀ ਵਾਲੇ ਦਿਨ ਬਿਲਡਿੰਗ ਨੂੰ ਵਧਾ ਰਹੇ ਆ, ਸੋ ਉਹਦਾ ਜਿਹੜਾ ਨੀਂਹ ਪੱਥਰ ਏ ਉਹ ਸੋ ਬਾਬਾ ਜੀ ਅੱਜ ਜਿਹੜੇ ਆਪਣੇ ਇਹ ਇੱਥੋਂ ਦੇ ਸਰਪੰਚ ਨੇ ਇਹ ਆਸ਼ਰਮ ਦੇ, ਉਹਨਾਂ ਕੋਲੋਂ, ਸੋ ਬਾਬਾ ਜੀ ਦੇ ਸਤਿਕਾਰਯੋਗ ਮਾਤਾ ਜੀ, ਭੈਣ ਜੀ, ਇਹਨਾਂ ਦੇ ਕੋਲੋਂ ਜਿਹੜਾ ਅੱਜ ਨੀਂਹ ਪੱਥਰ ਰਖਾਇਆ ਜਾਊਗਾ। ਸੋ ਬਾਬਾ ਜੀ, ਇਹ ਜਿਹੜੇ ਖੁਸ਼ੀ ਦੇ ਪਲ ਨੇ, ਤੁਸੀਂ ਇਹਨਾਂ ਨੂੰ ਕਿਵੇਂ ਬਿਆਨ ਕਰੋਗੇ?
ਅੱਜ ਹੀ ਤੁਹਾਨੂੰ ਮੈਂ ਕੋਈ ਦੱਸ ਨਹੀਂ ਸਕਦਾ, ਇੱਥੋਂ ਤੱਕ ਉਮੀਦ ਨਹੀਂ ਸੀ ਲੈ ਵੀ ਪਹੁੰਚ ਜਾਂਗੇ, ਪਰ ਪਰਮਾਤਮਾ ਨੇ ਅਪਾਰ ਕਿਰਪਾ ਕੀਤੀ, ਪਹੁੰਚੇ।
ਜੀ ਜੀ ਜੀ।
ਸਭ ਤੋਂ ਵੱਡੀ ਤਾਂ ਮੈਨੂੰ ਖੁਸ਼ੀ ਦਾ ਇਹ ਪਲ ਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ, ਅੱਜ ਆਪਣੀ ਕੌਮ ਨੂੰ ਆਪਣੇ ਵੱਖਰੀ ਕੌਮ ਬਣਾਇਆ ਅਤੇ ਖਾਲਸਾ ਪੰਥ ਸਾਜ ਕੇ ਉਹਨਾਂ ਨੇ ਖੁਸ਼ੀ ਮਨਾਈ ਸੀ, ਆਪਦਾ ਪੰਥ ਸਾਜਿਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਬਣਾਇਆ, ਜੀ ਜੀ। ਠੀਕ ਹੈ ਜੀ।
ਅੱਜ ਉਹ ਪੰਥ ਸਾਜਿਆ ਉਹਨਾਂ ਨੇ, ਅਸੀਂ ਇਸ ਖੁਸ਼ੀ ਦੇ ਵਿੱਚ ਹੀ ਅੱਜ ਅਸੀਂ ਜਿਹੜੀ aashram ਦੀ ਅਗਲੀ ਬਿਲਡਿੰਗ ਦੀ ਲਵੀਜਨ ਕੇ ਨੀਂਹ ਪੱਥਰ ਰੱਖਣ ਲੱਗੇ ਹਾਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਪਰਮਾਤਮਾ ਸੱਚੇ ਪਾਤਸ਼ਾਹ ਉਵੇਂ ਖਾਲਸਾ ਦਿਵਸ ਤਰ੍ਹਾਂ ਇਹਦਾ ਵੀ ਜਿਹੜਾ ਨਾਂ ਇਤਿਹਾਸ 'ਚ ਹੀ ਚੱਲੇ ਕਿ aashram ਇੰਨਾ ਕੁ ਮਹਾਰਾਜ ਬੁਲੰਦੀਆਂ ਤੱਕ ਪਹੁੰਚਾਵੇ ਵੀਰ ਬਾਦਸ਼ਾਹ।
ਠੀਕ ਹੈ ਜੀ। ਬਾਬਾ ਜੀ, ਜਿਵੇਂ ਕੋਈ ਨੀਂਹ ਪੱਥਰ ਰੱਖਦਾ, ਕੋਈ ਸੈਲੀਬ੍ਰਿਟੀ ਨੂੰ ਮੰਗਾਉਂਦਾ, ਕੋਈ ਵੱਡੇ ਵੱਡੇ ਗਾਇਕਾਂ ਨੂੰ ਮੰਗਾਉਂਦੇ ਨੇ, ਸੋ ਤੁਸੀਂ ਜਿਹੜਾ ਨੀਂਹ ਪੱਥਰ ਹੈ ਆਪਣੇ aashram ਦੇ ਜਿਹੜੇ ਮੇਨ ਤੁਸੀਂ ਦੱਸਿਆ ਬਾਬਾ ਜੀ ਸਰਪੰਚ ਸਾਹਿਬ ਨੇ, ਆਪਣੇ ਮਾਤਾ ਜੀ, ਇਹਨਾਂ ਕੋਲ ਰਖਾ ਰਹੇ ਹੋ, ਇਹਦਾ ਕਾਰਨ?
ਇਹਦਾ ਜੀ ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡਾ ਮਾਂ ਦਾ ਦਰਜਾ ਹੁੰਦਾ ਜੀ।
ਹਾਂਜੀ ਹਾਂਜੀ।
ਮਾਂ ਦਾ ਕੋਈ ਦੇਣ ਨਹੀਂ ਦੇ ਸਕਦਾ ਜੀ।
ਜੀ ਜੀ।
ਲੋਕ ਤਾਂ ਇਹ ਕਹਿੰਦੇ ਨੇ ਸਾਲ ਵੀ ਮਾਂ ਦਾ ਦੇਣ ਲੈ ਵੀ ਸਾਰੀ ਉਮਰ 'ਚ ਅਸੀਂ ਦੇ ਦਿਆਂਗੇ, ਮਿੰਟ 'ਚ ਦੇ ਦਿਆਂਗੇ।
ਠੀਕ ਹੈ ਜੀ।
ਮਾਂ ਦਾ ਇੱਕ ਮਿੰਟ ਦਾ ਦੇਣ ਆ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ।
ਠੀਕ ਹੈ ਜੀ।
ਕਦੇ ਮਾਂ ਨੂੰ ਪੁੱਛਿਆ, ਮਾਂ ਦੇ ਜਦੋਂ ਆਪਾਂ ਜਨਮ ਲੈਂਦੇ ਹਾਂ, ਮਾਂ ਨੇ ਜਿਹੜੀਆਂ ਪੀੜਾਂ ਜਰੀਆਂ ਨੇ, ਕਿਹੜਾ ਸਹਿਣ ਕੀਤਾ, ਉਹ ਆਪਾਂ ਦੇਣ ਨਹੀਂ ਦੇ ਸਕਦੇ ਸਾਰੀ ਜ਼ਿੰਦਗੀ, ਬਾਕੀ ਦਾ ਦੇਣਾ ਕੀ ਹੈ ਜੀ।
ਠੀਕ ਹੈ ਜੀ। ਜੀ ਜੀ। ਜੀ ਜੀ।
ਇਸ ਕਰਕੇ ਮੈਂ ਆਪਣੀ ਮਾਂ ਨੂੰ ਗੁਰੂ ਵੀ ਮੰਨਦਾ ਅਤੇ ਸਾਰੇ ਕੰਮ ਦੇ ਵਿੱਚ ਮੇਰੇ ਮਾਤਾ ਪਿਤਾ ਦਾ, ਮੇਰੇ ਨਾਲ ਭੈਣਾਂ ਭਰਾਵਾਂ ਦਾ, ਮੇਰਿਆਂ ਦਾ ਬਹੁਤ ਸਹਿਯੋਗ ਆ।
ਠੀਕ। ਠੀਕ ਹੈ ਜੀ।
ਇਸ ਕਰਕੇ ਮੈਂ ਆਪਣੇ ਭੈਣਾਂ ਭਰਾਵਾਂ ਤੋਂ, ਆਪਣੀ ਮਾਤਾ ਤੋਂ ਹੀ ਅਤੇ ਰਖਾਉਣਾ ਚਾਹੁੰਦਾ ਸੀ।
ਠੀਕ ਹੈ ਜੀ।
ਅਤੇ ਇਹ ਮੇਰੇ ਜਿਹੜੇ ਸਤਿਕਾਰਯੋਗ ਸਰਪੰਚ ਸਾਹਿਬ ਨੇ, ਇਹਨਾਂ ਦਾ ਮੇਰੇ ਨਾਲ ਇੰਨਾ ਕੁ ਪਿਆਰ ਆ, ਇਹਨਾਂ ਨੇ ਕਿਹੜਾ ਵੀ ਇਹਨਾਂ ਦੇ ਨਾ ਤਾਂ ਕੋਈ ਪਰਿਵਾਰ ਆ, ਨਾ ਕੋਈ ਇਹਨੂੰ ਮਿਲਣ ਵਾਲਾ, ਨਾ ਇਹਨੂੰ ਚਾਹੁਣ ਵਾਲਾ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ। ਜੀ ਜੀ।
ਇਹ ਹਰ ਵਕਤ ਮੈਨੂੰ ਚਾਹੁੰਦਾ ਅਤੇ ਮੈਂ ਇਹਨੂੰ ਦਿਲੋਂ ਚਾਹੁੰਦਾ ਜੀ ਕਿ ਸਾਡੇ aashram ਦਾ ਪਹਿਲਾ ਹਿੱਸਾ ਨੇ, ਇਹਨਾਂ ਦੇ ਹੱਥੋਂ ਇਸ ਕਰਕੇ ਖੁਸ਼ੀ ਨਾਲ ਰਖਾਉਣਾ ਚਾਹੁੰਦੀ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਤਾਂ ਬਾਬਾ ਜੀ ਤੁਹਾਡਾ ਪਰਿਵਾਰ ਹੁਣ ਬਣ ਗਿਆ ਜੀ।
ਇਹ ਜੀ ਸਭ ਤੋਂ ਵੱਡਾ ਮੇਰਾ ਆਗੂ ਆ ਨਾ ਜੀ, ਮੈਂ ਪਿੱਛੇ ਇਹਨਾਂ ਤੋਂ।
ਅੱਛਾ ਜੀ, ਇੱਕ ਵਾਰੀ ਥੋੜ੍ਹਾ ਜਿਹਾ ਪਿਆਰ ਦਾ ਹਜ਼ਾਰ ਦੁਬਾਰਾ ਕਰਾਇਆ ਜੇ।
ਇਹ ਕਈ ਚਲੋ ਚਲੋ ਪਾਓ ਜੱਫੀ ਪਾ ਲਓ, ਜਿਵੇਂ ਕਿਵੇਂ ਉਹਨਾਂ ਨੂੰ ਪਿਆਰ ਨਾਲ ਪਾ ਲਾ, ਫਿਰ ਆਪਾਂ ਰੱਖਾਂ ਚੱਲ ਪਾ ਦੇ।
ਇਹ ਬੜੀ ਖੁਸ਼ੀ ਵਾਲਾ ਪਲ ਏ। ਸੋ ਵੇਖੋ ਦੋਸਤੋ, ਆ ਕਿੰਨਾ ਵਧੀਆ ਜਿਹੜਾ ਪਲ ਏ।
ਇਹ ਹੁਣ ਤਾਂ ਚੱਕਦਾ, ਚੱਕਿਆ ਨਹੀਂ ਤੇਰੇ ਤੋਂ ਜਾਣਾ। ਹੁਣ ਭੰਗੜਾ ਪਾ ਕੇ ਵਿਖਾ ਦੇ, ਫੇਰ ਆਪਾਂ ਚੱਲ ਪਾ ਦੇ, ਪਾ ਦੇ ਭੰਗੜਾ ਪਾ ਦੇ, ਕੁਛ ਨਹੀਂ ਕਹਿੰਦੇ ਤੈਨੂੰ, ਕੁਛ ਨਹੀਂ ਕਹਿੰਦੇ, ਪਾ ਦੇ ਤੂੰ ਇੱਕ ਸਕਿੰਟ ਪਾ ਦੇ, ਇੱਕ ਸਕਿੰਟ ਪਾ ਦੇ, ਤੂੰ ਖੁਸ਼ੀ ਆ ਜਾ ਤੈਨੂੰ ਨਹੀਂ ਪਾਉਣੀ।
ਸੋ ਵਾਹ ਜੀ ਵਾਹ, ਵੇਖੋ ਬਾਬਾ ਜੀ ਨਾਲ ਕਿੰਨਾ ਪਿਆਰ ਹੈ ਸਰਪੰਚ ਸਾਹਿਬ ਦਾ।
ਉਹ ਅਸਲ ਵਿੱਚ ਹੀ ਸਾਰਿਆਂ ਤੋਂ ਸੰਗ ਜਾਂਦਾ ਹੀ ਇੰਨਿਆਂ ਤੋਂ।
ਅੱਛਾ ਅੱਛਾ, ਚਲੋ ਬਾਬਾ ਜੀ ਰਖਾਈਏ ਜੀ ਨੀਂਹ ਪੱਥਰ।
ਹਾਂਜੀ, ਉਹ ਕਹਿੰਦਾ ਪਤਾ ਨਹੀਂ ਕੀ ਕਰ ਰਹੇ ਨੇ। ਹਾਂਜੀ ਹਾਂਜੀ, ਫੜਾਓ
ਸੋ ਲਓ ਜੀ, ਸੋ ਅੱਜ ਜਿਹੜਾ
ਸਰਪੰਚ ਸਾਹਿਬ, ਫੜਾਓ ਸਰਪੰਚ
ਸਰਪੰਚ ਸਾਹਿਬ ਲਾ
ਲਓ ਜੀ ਬਾਬਾ ਜੀ, ਅੱਜ ਜਿਹੜਾ ਇੱਥੇ ਬਿਲਡਿੰਗ ਅਸੀਂ
ਸਾਹਿਬ, ਹੱਥ ਫੜਾਓ,
ਲਓ ਜੀ, ਛੱਡ ਨਾ ਦੇਈ।
ਵਧਾ ਰਹੇ ਹਾਂ ਜੀ।
ਇੱਕੇ ਨੂੰ ਹੀ ਹੱਥ ਲਾ ਲਓ,
ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ
ਫੜਾ ਦਿਓ। ਕਕਾਇਆ ਜੀ ਨਾ ਜਿੱਥੇ ਰੱਖਤੀ ਬਹੁਤ ਦੂਜੀ ਗੱਲ ਲਾ।
ਚਲੋ ਠੀਕ ਹੈ।
ਲਓ ਜੀ ਮਾਤਾ ਜੀ,
ਮਾਤਾ ਜੀ ਫੜਾ ਦਿਓ। ਇਹ ਗੁੜੀਆ, ਇਹ ਮਾਤਾ ਜੀ ਨੇ ਸਾਡੇ।
ਇਹ ਸਾਡੇ ਮਾਤਾ ਜੀ ਨੇ ਸਤਿਕਾਰਯੋਗ। ਸੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਸਾਡੇ ਭੈਣ ਜੀ ਨੇ ਸਤਿਕਾਰਯੋਗ। ਸੋ ਅੱਜ ਸਾਰਿਆਂ ਦਾ ਹੀ ਵੇਖੋ ਨੀਂਹ ਪੱਥਰ ਦੇ ਵਿੱਚ।
ਇਹ ਨਾ ਆਪਣੀ ਗੁੜੀਆ ਤੋਂ ਵੀ ਵੇਖਣਾ, ਇਹ ਆਪਣੇ ਕੰਮ ਕਰਦੀ ਵਿਚਾਰੀ, ਬੜੀ ਸੇਵਾ ਕਰਦੀ ਆ।
ਠੀਕ ਹੈ ਜੀ।
ਮੇਰੇ ਨਾਲ ਇਹਦਾ ਵੀ ਇੰਨਾ ਕੁ ਸੰਯੋਗ ਆ, ਮੈਂ ਕੋਈ ਦੱਸ ਨਹੀਂ ਸਕਦਾ। ਮੇਰੀ ਧੀ ਆ ਜਿਹੜੀ ਨੇ, ਕਿਉਂਕਿ aashram ਦਾ ਰੋਟੀ ਟੁੱਕ ਦਾ ਸਾਰਾ ਨਾਲ ਕਰਦੀ ਆ।
ਕਿਆ ਬਾਤ ਹੈ। ਧੀ ਰਾਣੀ ਦੇ ਕੋਲੋਂ। ਕਿਆ ਬਾਤ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਅੱਜ ਜਿਹੜਾ ਇਹ ਨੀਂਹ ਪੱਥਰ ਬਾਬਾ ਜੀ ਨੇ ਜਿਹੜੀ ਬਿਲਡਿੰਗ ਵਧਾਉਣੀ ਹੈ, ਸੋ ਹੁਣ ਇਸ ਤੋਂ ਬਾਅਦ ਅਸੀਂ ਸੰਗਤ ਨੂੰ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਇੱਥੇ ਆ ਕੇ ਖੁਦ ਵਿਜ਼ਿਟ ਕਰੋ, ਇੱਥੇ ਆਣ ਕੇ ਦੇਖੋ, ਦੇਖ ਕੇ ਜੋ ਤੁਹਾਡਾ ਆਪਣੀ ਪਰੰਪਰਾ ਹੈ ਗੁਰੂ ਕਾ ਦਸਵੰਧ, ਸੋ ਜ਼ਰੂਰ ਜਿਹੜਾ ਦਸਵੰਧ ਹੈ, ਦਸਵੰਧ ਲਾਉਣ ਦੀ ਜਿਹੜੀ ਸਹੀ ਜਗ੍ਹਾ ਉਹਨੂੰ ਨਿਸ਼ਚਿਤ ਕਰੋ, ਉਹਨੂੰ ਦੇਖੋ, ਪਰਖੋ, ਬਾਬਾ ਜੀ ਨਾਲ ਗੱਲਬਾਤ ਕਰੋ, ਸੁਭਾਅ ਕਿੱਦਾਂ ਦਾ, ਇੱਥੇ ਮਰੀਜ਼ਾਂ ਦੀ ਦੇਖਭਾਲ ਕਿੱਦਾਂ, ਜ਼ਰੂਰਤ ਕਿਹੜੀ ਚੀਜ਼ ਦੀ ਹੈ। ਸੋ ਆਪਣਾ ਜਿਹੜਾ ਦਸਵੰਧ ਹੈ ਦੋਸਤੋ, ਉਹ ਸਹੀ ਤਰੀਕੇ ਦੇ ਨਾਲ ਲਾ ਕੇ ਗੁਰੂ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਲਓ। ਸੋ ਸਾਰਿਆਂ ਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।